ਆਮ ਆਦਮੀ ਪਾਰਟੀ ਦੇ ਹੀ ਸਾਬਕਾ ਵਿਧਾਇਕ ਅਮਰਜੀਤ ਸਿੰਘ ਸੰਦੋਆ ਨੇ ਇੱਕ ਭਗਵੰਤ ਸਿੰਘ ਮਾਨ ਨੂੰ ਚਿੱਠੀ ਲਿਖੀ ਸੀ 24/5/2025 ਨੂੰ। ਹਾਲਾਂਕਿ ਹੁਣ ਸੰਦੋਆ ਨੂੰ ਪਾਰਟੀ ਨੇ ਸਸਪੈਂਡ ਕਰ ਦਿੱਤਾ ਤੇ ਉਹ ਪਾਰਟੀ ਅੱਜ ਛੱਡ ਵੀ ਗਏ ਆ, ਆਪ ਅਸਤੀਫਾ ਦੇ ਗਏ ਆ। ਪਰ ਉਹਨਾਂ ਨੇ ਇੱਕ ਚਿੱਠੀ ਲਿਖੀ ਸੀ ਆਪਣੇ ਉੱਥੇ ਦੇ ਮੌਜੂਦਾ ਵਿਧਾਇਕ ਖਿਲਾਫ। ਉਹ ਚਿੱਠੀ ਕੀ ਸੀ, ਤੁਹਾਨੂੰ ਪੜ੍ਹ ਕੇ ਸੁਣਾਉਣੇ ਆ ਕਿ ਕਿਸ ਤਰੀਕੇ ਨਾਲ ਉਹਨਾਂ ਨੇ ਇਲਜ਼ਾਮ ਲਗਾਏ ਸੀ ਕਿ ਕਿਵੇਂ ਵਿਧਾਇਕ ਦੇ ਕਹਿਣ ਤੇ GST ਦੇ ਅਧਿਕਾਰੀ ਦੁਕਾਨਦਾਰਾਂ ਨੂੰ ਤੰਗ ਕਰਦੇ ਆ, ਉਹਨਾਂ ਤੇ ਰੇਡਾਂ ਮਾਰਦੇ ਆ ਤੇ ਬਾਅਦ ਦੇ ਵਿੱਚ ਇੱਕ ਵਕੀਲ ਰਾਹੀਂ ਲੈਣ ਦੇਣ ਕੀਤਾ ਜਾਂਦਾ ਹੈ। ਇਹ ਚਰਚਾਵਾਂ ਪੂਰੇ ਪੰਜਾਬ 'ਚ ਛਿੜੀਆਂ ਸੀ ਕਿ GST ਦੇ ਅਧਿਕਾਰੀ ਰੇਡਾਂ ਮਾਰਦੇ ਆ, ਪਰ ਉਹਦੇ ਪਿੱਛੇ ਕਾਰਨ ਕੀ ਸੀ ਇਹ ਨਹੀਂ ਪਤਾ ਸੀ। ਪਰ ਵਿਧਾਇਕ ਸੰਦੋਆ ਨੇ ਆਪਣੇ ਇਲਾਕੇ ਰੂਪਨਗਰ ਦੇ ਵਿੱਚ ਪੈਂਦੇ ਦੁਕਾਨਦਾਰਾਂ ਤੇ ਜਿਹੜੀਆਂ ਰੇਡਾਂ ਵੱਜੀਆਂ ਉਹਦੇ ਸੰਬੰਧੀ ਇਹਦੇ ਵਿੱਚ ਕੁਝ ਕਾਫੀ ਗੱਲਾਂ ਲਿਖੀਆਂ। ਮੈਂ ਤੁਹਾਨੂੰ ਇਹ ਚਿੱਠੀ ਪੜ੍ਹ ਕੇ ਸੁਣਾਉਣਾ। ਉਹਨਾਂ ਨੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਇਹ ਚਿੱਠੀ ਲਿਖੀ ਹੈ। ਉਹਨਾਂ ਨੇ ਲਿਖਿਆ ਕਿ ਇਸ ਪੱਤਰ ਜਰੀਏ ਮੈਂ ਆਪ ਜੀ ਦਾ ਧਿਆਨ ਵਿਧਾਨ ਸਭਾ ਹਲਕਾ ਰੂਪਨਗਰ ਵਿੱਚ ਚੱਲ ਰਹੇ ਭ੍ਰਿਸ਼ਟਾਚਾਰ ਵੱਲ ਲੈ ਕੇ ਆਉਣਾ ਚਾਹੁੰਦਾ ਹਾਂ। ਵਿਧਾਨ ਸਭਾ ਹਲਕਾ ਰੂਪਨਗਰ ਵਿੱਚ ਭ੍ਰਿਸ਼ਟਾਚਾਰ ਦਾ ਅਜਿਹਾ ਬੋਲਬਾਲਾ ਹੋ ਚੁੱਕਾ ਹੈ ਜਿਸ ਤੋਂ ਹਰ ਵਰਗ ਪਰੇਸ਼ਾਨ ਹੈ, ਪਰੰਤੂ ਕਈ ਵਿਅਕਤੀ ਡਰ ਅਤੇ ਦਬਾਅ ਕਾਰਨ ਸਾਹਮਣੇ ਆਉਣ ਤੋਂ ਘਬਰਾ ਰਹੇ ਹਨ। ਉਹਨਾਂ ਅੱਗੇ ਲਿਖਦੇ ਹੈ ਕਿ ਵਿਧਾਨ ਸਭਾ ਹਲਕਾ ਰੂਪਨਗਰ ਵਿੱਚ ਹਲਕਾ ਵਿਧਾਇਕ ਦੇ ਕਹਿਣ ਉੱਤੇ ਵੱਖ-ਵੱਖ ਦੁਕਾਨਾਂ ਉੱਤੇ GST ਵਿਭਾਗ ਦੇ ਅਧਿਕਾਰੀਆਂ ਵੱਲੋਂ ਛਾਪੇਮਾਰੀ ਕੀਤੀ ਜਾਂਦੀ ਹੈ। ਇਸ ਛਾਪੇਮਾਰੀ ਦੌਰਾਨ ਅਧਿਕਾਰੀਆਂ ਵੱਲੋਂ ਦੁਕਾਨਦਾਰਾਂ ਨੂੰ ਡਰਾਇਆ ਜਾਂਦਾ ਹੈ। ਵਿਧਾਨ ਸਭਾ ਹਲਕਾ ਰੂਪਨਗਰ ਵਿੱਚ ਪੈਂਦੇ ਨੂਰਪੁਰ ਬੇਦੀ ਅਤੇ ਬੈਂਸਾਂ ਦੇ ਦੁਕਾਨਦਾਰਾਂ ਦੇ ਦੱਸਣ ਮੁਤਾਬਕ GST ਵਿਭਾਗ ਦੇ ਅਧਿਕਾਰੀ, ਜਿਸ ਦਾ ਨਾਮ ਰਜਨੀਸ਼ ਸੈਣੀ ਹੈ, ਉਸ ਵੱਲੋਂ ਆਪਣੇ ਵਿਭਾਗੀ ਅਧਿਕਾਰੀਆਂ ਨਾਲ ਮਿਲ ਕੇ ਪਿਛਲੇ ਦਿਨੀ ਦੁਕਾਨਾਂ ਉੱਤੇ ਛਾਪਾ ਮਾਰਿਆ ਗਿਆ, ਜਿਸ ਤੋਂ ਬਾਅਦ ਦੁਕਾਨਦਾਰਾਂ ਨੂੰ ਕਾਰਵਾਈ ਕਰਨ ਲਈ ਧਮਕੀ ਦਿੱਤੀ ਗਈ। ਛਾਪੇਮਾਰੀ ਤੋਂ ਬਾਅਦ ਦੁਕਾਨਦਾਰਾਂ ਨੂੰ ਨੂਰਪੁਰ ਬੇਦੀ ਦੇ ਇੱਕ ਵਕੀਲ ਮਨੀਸ਼ਪੁਰੀ ਕੋਲ ਜਾਣ ਲਈ ਮਜਬੂਰ ਕੀਤਾ ਜਾਂਦਾ ਹੈ, ਜੋ ਕਿ ਹਲਕਾ ਵਿਧਾਇਕ ਦੀ ਸ਼ਹਿ ਉੱਤੇ ਵਿਚੋਲਗਿਰੀ ਦਾ ਕਰਕੇ ਪੈਸੇ ਲੈਂਦਾ ਹੈ ਤੇ GST ਵਿਭਾਗ ਤੋਂ ਕਾਰਵਾਈ ਤੋਂ ਬਚਾਉਂਦਾ ਹੈ। ਬੜੇ ਗੰਭੀਰ ਇਲਜ਼ਾਮ ਉਹਨਾਂ ਨੇ ਲਗਾਏ। ਅੱਗੇ ਵੀ ਉਹ ਲਿਖਦੇ ਆ ਕਿ ਹਲਕਾ ਵਿਧਾਇਕ ਦੀ ਸ਼ਹਿ ਹੋਣ ਕਾਰਨ ਦੁਕਾਨਦਾਰ ਡਰਦੇ ਹਨ ਅਤੇ ਆਪ ਅੱਗੇ ਆਉਣ ਤੋਂ ਘਬਰਾਉਂਦੇ ਹਨ। ਹੁਣ ਤੱਕ ਸੈਂਕੜਿਆਂ ਵਿੱਚੋਂ ਦੁਕਾਨਦਾਰਾਂ ਉੱਤੇ ਛਾਪੇਮਾਰੀ ਹੋਈ ਹੈ ਤੇ ਉਕਤ ਵਕੀਲ ਵੱਲੋਂ ਵਿਧਾਇਕ ਦੀ ਸ਼ਹਿ ਉੱਤੇ ਇਹਨਾਂ ਦੇ ਕਰੀਬ ਹੀ ਦੁਕਾਨਦਾਰਾਂ ਤੋਂ ਪੈਸੇ ਦਵਾਏ ਗਏ ਹਨ। ਸੋ ਆਪ ਜੀ ਨੂੰ ਨਿਮਰਤਾ ਸਹਿਤ ਬੇਨਤੀ ਹੈ ਕਿ ਦੁਕਾਨਦਾਰਾਂ ਨੂੰ ਇਸ ਡਰ ਦੇ ਮਾਹੌਲ ਵਿੱਚੋਂ ਕੱਢਿਆ ਜਾਵੇ ਤੇ ਉਕਤ ਅਧਿਕਾਰੀਆਂ ਵਿੱਚੋਂ ਜਿੰਨੀਆਂ ਵੀ ਛਾਪੇਮਾਰੀਆਂ ਕੀਤੀਆਂ ਉਹਨਾਂ ਛਾਪੇਮਾਰੀਆਂ ਦੇ ਨਤੀਜਿਆਂ ਦੀ ਜਾਂਚ ਹੋਵੇ। ਜੋ ਵਕੀਲ ਇੰਨੇ ਇੱਜ਼ਤਦਾਰ ਕਿੱਤੇ ਨੂੰ ਕਲੰਕ ਲਗਾ ਕੇ ਵਿਚੋਲਗਿਰੀ ਕਰ ਰਿਹਾ ਹੈ ਉਸ ਦੀ ਜਾਂਚ ਕੀਤੀ ਜਾਵੇ ਤੇ ਮੁੱਖ ਰੂਪ ਵਿੱਚ ਹਲਕਾ ਵਿਧਾਇਕ ਦੇ ਇਸ ਸਭ ਵਿੱਚ ਰੋਲ ਦੀ ਗੁਪਤ ਜਾਂਚ ਕੀਤੀ ਜਾਵੇ। ਵਿਧਾਇਕ ਦੀ ਉਕਤ ਵਕੀਲ ਨਾਲ GST ਵਿਭਾਗ ਦੇ ਅਧਿਕਾਰੀਆਂ ਨਾਲ ਆਪਸੀ ਕਾਲ ਡਿਟੇਲਾਂ ਦੀ ਵੀ ਜਾਂਚ ਕੀਤੀ ਜਾਵੇ ਜੀ, ਅਤੇ ਇਸ ਦੇ ਨਾਲ ਹੀ ਇਹ ਸਾਰੀ ਜਾਂਚ ਜ਼ਿਲ੍ਹੇ ਤੋਂ ਬਾਹਰ ਦੇ ਵਿਜੀਲੈਂਸ ਉੱਚ ਅਧਿਕਾਰੀਆਂ ਤੋਂ ਕਰਵਾਈ ਜਾਵੇ। ਵਿਧਾਇਕ ਵੱਲੋਂ ਕੀਤੇ ਜਾਂਦੇ ਭ੍ਰਿਸ਼ਟਾਚਾਰ ਦੇ ਹੋਰ ਵੀ ਕਈ ਮਾਮਲੇ ਹਨ, ਜੇਕਰ ਗੁਪਤ ਰੂਪ ਵਿੱਚ ਸੁਚੱਜੇ ਢੰਗ ਨਾਲ ਇਹਨਾਂ ਦੀ ਜਾਂਚ ਕੀਤੀ ਜਾਵੇ ਤਾਂ ਆਪ ਸਾਹਮਣੇ ਆ ਜਾਣਗੇ।
ਉੱਥੋਂ ਦੇ ਵਿਧਾਇਕ ਦਾ ਇਹਨਾਂ ਨੇ ਜ਼ਿਕਰ ਕੀਤਾ ਤੇ ਇਲਜ਼ਾਮ ਲਗਾਇਆ ਕਿ ਕਿਵੇਂ ਉਹ ਦੁਕਾਨਦਾਰਾਂ ਤੇ GST ਦੀਆਂ ਰੇਡਾਂ ਮਰਵਾ ਕੇ ਬਾਅਦ ਦੇ ਵਿੱਚ ਆਪਣੇ ਹੀ ਬੰਦਿਆਂ ਰਾਹੀਂ ਸੈਟਿੰਗ ਕਰਦੇ ਆ। ਤਾਂ ਇਲਜ਼ਾਮ ਬੜੇ ਗੰਭੀਰ ਹੈ। ਇਸ ਵਿਸ਼ੇ ਦੇ ਉੱਤੇ ਅਸੀਂ ਉੱਥੋਂ ਦੇ ਵਿਧਾਇਕ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ, ਪਰ ਉਹਨਾਂ ਨੇ ਸਾਡਾ ਫੋਨ ਨਹੀਂ ਉਠਾਇਆ। ਪਰ ਸਵਾਲ ਇੱਥੇ ਖੜਾ ਹੁੰਦਾ ਹੈ, ਅਮਰਜੀਤ ਸਿੰਘ ਸੰਦੋਆ ਇਹ ਗੱਲ ਕਹਿੰਦੇ ਆ ਕਿ ਮੈਨੂੰ ਪਾਰਟੀ ਚੋਂ ਕੱਢਣ ਦਾ ਇੱਕ ਇਹ ਵੀ ਕਾਰਨ ਹੈ ਕਿ ਮੈਂ ਪਾਰਟੀ ਨੂੰ ਭ੍ਰਿਸ਼ਟਾਚਾਰ ਪ੍ਰਤੀ ਜਿਹੜੀ ਆ ਉਹ ਗੱਲ ਲਿਖੀ, ਉਲਟਾ ਮੇਰੇ ਉੱਤੇ ਕਾਰਵਾਈ ਹੋ ਗਈ। ਨਾਲ ਹੀ ਮੇਰੇ ਤੇ ਕਾਰਵਾਈ ਕੀ ਹੋਈ ਹੈ ਕਿ ਮੈਂ ਇੱਕ ਧਰਨੇ ਦੇ ਵਿੱਚ ਜੋ ਕਿ ਪੁਲਿਸ ਅਤੇ ਵਿਧਾਇਕ ਦੇ ਖਿਲਾਫ ਸੀ ਉਸ ਵਿੱਚ ਪਹੁੰਚ ਗਿਆ, ਕਿਉਂਕਿ ਇਲਾਕੇ ਦੇ ਲੋਕਾਂ ਦੀ ਸਮੱਸਿਆ ਸੀ, ਐਕਸੀਡੈਂਟ ਨਾਲ ਸੰਬੰਧਿਤ ਮਾਮਲਾ ਸੀ, ਪਰ ਉੱਥੋਂ ਉਸੇ ਕਰਕੇ ਮੇਰੇ ਤੇ ਕਾਰਵਾਈ ਹੋਈ ਹੈ। ਤਾਂ ਹੁਣ ਉਹਨਾਂ ਨੇ ਐਡੀ ਵੱਡੀ ਜਿਹੜੀ ਪੁਰਾਣੀ ਚਿੱਠੀ ਵੀ ਸਾਹਮਣੇ ਕੱਢ ਲਿਆਂਦੀ ਹੈ ਕਿ ਮੇਰੇ ਉੱਤੇ ਕਾਰਵਾਈ ਹੋਣ ਦਾ ਕਾਰਨ ਇਕੱਲਾ ਧਰਨਾ ਹੀ ਨਹੀਂ, ਮੈਂ ਸੰਬੰਧਿਤ ਹਲਕੇ ਦੇ ਜਿਹੜੇ ਚੱਲ ਰਹੇ ਭ੍ਰਿਸ਼ਟਾਚਾਰ, ਵਿਧਾਇਕ ਦੀ ਸ਼ਹਿ ਤੇ ਚੱਲ ਰਹੇ ਭ੍ਰਿਸ਼ਟਾਚਾਰ। ਤਾਂ ਹੁਣ ਇਹ ਗੰਭੀਰ ਵਿਸ਼ਾ ਹੈ, ਜਾਂਚ ਦਾ ਵਿਸ਼ਾ ਹੈ ਕਿ ਅਮਰਜੀਤ ਸਿੰਘ ਸੰਦੋਆ ਦੇ ਇਲਜ਼ਾਮ ਕਿੰਨੇ ਕੁ ਸਹੀ ਨੇ, ਕਿ ਵਾਕਈ ਅਜਿਹਾ ਕੁਝ ਹੋ ਰਿਹਾ। ਚਰਚਾ ਛਿੜੀ ਸੀ ਪਿੱਛੇ ਜੇ ਕਿ ਦੁਕਾਨਦਾਰਾਂ ਤੇ GST ਦੀਆਂ ਰੇਡਾਂ ਬਹੁਤ ਵੱਜ ਰਹੀਆਂ ਨੇ। ਉਹ ਕਿਉਂ ਵੱਜ ਰਹੀਆਂ ਸੀ, ਕਾਰਨ ਕੀ ਸੀ, ਇਹ ਤਾਂ ਹੁਣ ਵਿਭਾਗ ਦੱਸ ਸਕਦਾ ਹੈ। ਪਰ ਜਿਸ ਤਰੀਕੇ ਨਾਲ ਅਮਰਜੀਤ ਸਿੰਘ ਸੰਦੋਆ ਚਿੱਠੀ ਲਿਖਦੇ ਨੇ ਤਾਂ ਸ਼ੱਕ ਜ਼ਾਹਰ ਹੁੰਦਾ ਹੈ ਕਿਤੇ ਬਾਕੀ ਹਲਕਿਆਂ ਵਿੱਚ ਤਾਂ ਨਹੀਂ ਅਜਿਹਾ ਕੋਈ ਚੱਲ ਰਿਹਾ, ਕਿਤੇ ਬਾਕੀ ਹਲਕਿਆਂ ਵਿੱਚ ਵੀ ਤਾਂ ਨਹੀਂ ਦੁਕਾਨਦਾਰਾਂ ਨੂੰ ਡਰਾ ਕੇ, ਇੱਕ ਪਾਸੇ ਦੁਕਾਨਦਾਰਾਂ ਤੋਂ ਜਿਹੜੇ ਗੈਂਗਸਟਰ ਫਰੌਤੀਆਂ ਮੰਗ ਰਹੇ ਆ, ਦੂਜੇ ਪਾਸੇ ਜੇਕਰ ਅਜਿਹਾ ਕੁਝ ਵਾਪਰ ਰਿਹਾ ਤਾਂ ਇਹਦਾ ਮਤਲਬ ਹੋਰ ਵੀ ਮੰਦਭਾਗਾ ਹੈ। ਦੁਕਾਨਦਾਰ ਜੋ ਕਿ ਪਹਿਲਾਂ ਹੀ ਮਸਾਂ ਆਪਣੀਆਂ ਕੰਮ ਧੰਦੇ ਚਲਾ ਰਹੇ ਆ, ਉਹਨਾਂ ਤੇ ਜੇਕਰ ਅਜਿਹਾ ਹੋਵੇਗਾ ਤਾਂ ਡਰ ਦਾ ਮਾਹੌਲ ਹੋਰ ਬਣੇਗਾ। ਹੁਣ ਇਸ ਤੇ ਜਵਾਬ ਤਾਂ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਸਰਕਾਰ ਨੇ ਦੇਣਾ ਹੈ, ਜਿਹੜੇ ਉੱਥੋਂ ਦੇ ਵਿਧਾਇਕ ਨੇ ਉਹਨਾਂ ਨੇ ਦੇਣਾ, ਪਰ ਅਸੀਂ ਤਾਂ ਸਵਾਲ ਕਰ ਸਕਦੇ ਹਾਂ ਜਿਹੜੀ ਸਾਡੇ ਸਾਹਮਣੇ ਚਿੱਠੀ ਆਈ ਹੈ। ਆਮ ਆਦਮੀ ਪਾਰਟੀ ਦੇ ਹੀ ਸਾਬਕਾ ਵਿਧਾਇਕ ਅਮਰਜੀਤ ਸਿੰਘ ਸੰਦੋਆ ਨੇ ਇੱਕ ਭਗਵੰਤ ਸਿੰਘ ਮਾਨ ਨੂੰ ਚਿੱਠੀ ਲਿਖੀ ਸੀ 24/5/2025 ਨੂੰ। ਹਾਲਾਂਕਿ ਹੁਣ ਸੰਦੋਆ ਨੂੰ ਪਾਰਟੀ ਨੇ ਸਸਪੈਂਡ ਕਰ ਦਿੱਤਾ ਤੇ ਉਹ ਪਾਰਟੀ ਅੱਜ ਛੱਡ ਵੀ ਗਏ ਆ, ਆਪ ਅਸਤੀਫਾ ਦੇ ਗਏ ਆ। ਪਰ ਉਹਨਾਂ ਨੇ ਇੱਕ ਚਿੱਠੀ ਲਿਖੀ ਸੀ ਆਪਣੇ ਉੱਥੇ ਦੇ ਮੌਜੂਦਾ ਵਿਧਾਇਕ ਖਿਲਾਫ। ਉਹ ਚਿੱਠੀ ਕੀ ਸੀ, ਤੁਹਾਨੂੰ ਪੜ੍ਹ ਕੇ ਸੁਣਾਉਣਾ ਹੈ ਕਿ ਕਿਸ ਤਰੀਕੇ ਨਾਲ ਉਹਨਾਂ ਨੇ ਇਲਜ਼ਾਮ ਲਗਾਏ ਸੀ ਕਿ ਕਿਵੇਂ ਵਿਧਾਇਕ ਦੇ ਕਹਿਣ ਤੇ GST ਦੇ ਅਧਿਕਾਰੀ ਦੁਕਾਨਦਾਰਾਂ ਨੂੰ ਤੰਗ ਕਰਦੇ ਆ, ਉਹਨਾਂ ਤੇ ਰੇਡਾਂ ਮਾਰਦੇ ਆ ਤੇ ਬਾਅਦ ਦੇ ਵਿੱਚ ਇੱਕ ਵਕੀਲ ਰਾਹੀਂ ਲੈਣ ਦੇਣ ਕੀਤਾ ਜਾਂਦਾ ਹੈ। ਇਹ ਚਰਚਾਵਾਂ ਪੂਰੇ ਪੰਜਾਬ 'ਚ ਛਿੜੀਆਂ ਸੀ ਕਿ GST ਦੇ ਅਧਿਕਾਰੀ ਰੇਡਾਂ ਮਾਰਦੇ ਆ, ਪਰ ਉਹਦੇ ਪਿੱਛੇ ਕਾਰਨ ਕੀ ਸੀ ਇਹ ਨਹੀਂ ਪਤਾ ਸੀ। ਪਰ ਵਿਧਾਇਕ ਸੰਦੋਆ ਨੇ ਆਪਣੇ ਇਲਾਕੇ ਰੂਪਨਗਰ ਦੇ ਵਿੱਚ ਪੈਂਦੇ ਦੁਕਾਨਦਾਰਾਂ ਤੇ ਜਿਹੜੀਆਂ ਰੇਡਾਂ ਵੱਜੀਆਂ ਉਹਦੇ ਸੰਬੰਧੀ ਇਹਦੇ ਵਿੱਚ ਕੁਝ ਕਾਫੀ ਗੱਲਾਂ ਲਿਖੀਆਂ। ਮੈਂ ਤੁਹਾਨੂੰ ਇਹ ਚਿੱਠੀ ਪੜ੍ਹ ਕੇ ਸੁਣਾਉਣਾ। ਉਹਨਾਂ ਨੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਇਹ ਚਿੱਠੀ ਲਿਖੀ ਹੈ। ਉਹਨਾਂ ਨੇ ਲਿਖਿਆ ਕਿ ਇਸ ਪੱਤਰ ਜਰੀਏ ਮੈਂ ਆਪ ਜੀ ਦਾ ਧਿਆਨ ਵਿਧਾਨ ਸਭਾ ਹਲਕਾ ਰੂਪਨਗਰ ਵਿੱਚ ਚੱਲ ਰਹੇ ਭ੍ਰਿਸ਼ਟਾਚਾਰ ਵੱਲ ਲੈ ਕੇ ਆਉਣਾ ਚਾਹੁੰਦਾ ਹਾਂ। ਵਿਧਾਨ ਸਭਾ ਹਲਕਾ ਰੂਪਨਗਰ ਵਿੱਚ ਭ੍ਰਿਸ਼ਟਾਚਾਰ ਦਾ ਅਜਿਹਾ ਬੋਲਬਾਲਾ ਹੋ ਚੁੱਕਾ ਹੈ ਜਿਸ ਤੋਂ ਹਰ ਵਰਗ ਪਰੇਸ਼ਾਨ ਹੈ, ਪਰੰਤੂ ਕਈ ਵਿਅਕਤੀ ਡਰ ਅਤੇ ਦਬਾਅ ਕਾਰਨ ਸਾਹਮਣੇ ਆਉਣ ਤੋਂ ਘਬਰਾ ਰਹੇ ਹਨ। ਉਹਨਾਂ ਅੱਗੇ ਲਿਖਦੇ ਹੈ ਕਿ ਵਿਧਾਨ ਸਭਾ ਹਲਕਾ ਰੂਪਨਗਰ ਵਿੱਚ ਹਲਕਾ ਵਿਧਾਇਕ ਦੇ ਕਹਿਣ ਉੱਤੇ ਵੱਖ-ਵੱਖ ਦੁਕਾਨਾਂ ਉੱਤੇ GST ਵਿਭਾਗ ਦੇ ਅਧਿਕਾਰੀਆਂ ਵੱਲੋਂ ਛਾਪੇਮਾਰੀ ਕੀਤੀ ਜਾਂਦੀ ਹੈ। ਇਸ ਛਾਪੇਮਾਰੀ ਦੌਰਾਨ ਅਧਿਕਾਰੀਆਂ ਵੱਲੋਂ ਦੁਕਾਨਦਾਰਾਂ ਨੂੰ ਡਰਾਇਆ ਜਾਂਦਾ ਹੈ। ਵਿਧਾਨ ਸਭਾ ਹਲਕਾ ਰੂਪਨਗਰ ਵਿੱਚ ਪੈਂਦੇ ਨੂਰਪੁਰ ਬੇਦੀ ਅਤੇ ਬੈਂਸਾਂ ਦੇ ਦੁਕਾਨਦਾਰਾਂ ਦੇ ਦੱਸਣ ਮੁਤਾਬਕ GST ਵਿਭਾਗ ਦੇ ਅਧਿਕਾਰੀ, ਜਿਸ ਦਾ ਨਾਮ ਰਜਨੀਸ਼ ਸੈਣੀ ਹੈ, ਉਸ ਵੱਲੋਂ ਆਪਣੇ ਵਿਭਾਗੀ ਅਧਿਕਾਰੀਆਂ ਨਾਲ ਮਿਲ ਕੇ ਪਿਛਲੇ ਦਿਨੀ ਦੁਕਾਨਾਂ ਉੱਤੇ ਛਾਪਾ ਮਾਰਿਆ ਗਿਆ, ਜਿਸ ਤੋਂ ਬਾਅਦ ਦੁਕਾਨਦਾਰਾਂ ਨੂੰ ਕਾਰਵਾਈ ਕਰਨ ਲਈ ਧਮਕੀ ਦਿੱਤੀ ਗਈ। ਛਾਪੇਮਾਰੀ ਤੋਂ ਬਾਅਦ ਦੁਕਾਨਦਾਰਾਂ ਨੂੰ ਨੂਰਪੁਰ ਬੇਦੀ ਦੇ ਇੱਕ ਵਕੀਲ ਮਨੀਸ਼ਪੁਰੀ ਕੋਲ ਜਾਣ ਲਈ ਮਜਬੂਰ ਕੀਤਾ ਜਾਂਦਾ ਹੈ, ਜੋ ਕਿ ਹਲਕਾ ਵਿਧਾਇਕ ਦੀ ਸ਼ਹਿ ਉੱਤੇ ਵਿਚੋਲਗਿਰੀ ਦਾ ਕਰਕੇ ਪੈਸੇ ਲੈਂਦਾ ਹੈ ਤੇ GST ਵਿਭਾਗ ਤੋਂ ਕਾਰਵਾਈ ਤੋਂ ਬਚਾਉਂਦਾ ਹੈ। ਬੜੇ ਗੰਭੀਰ ਇਲਜ਼ਾਮ ਉਹਨਾਂ ਨੇ ਲਗਾਏ। ਅੱਗੇ ਵੀ ਉਹ ਲਿਖਦੇ ਆ ਕਿ ਹਲਕਾ ਵਿਧਾਇਕ ਦੀ ਸ਼ਹਿ ਹੋਣ ਕਾਰਨ ਦੁਕਾਨਦਾਰ ਡਰਦੇ ਹਨ ਅਤੇ ਆਪ ਅੱਗੇ ਆਉਣ ਤੋਂ ਘਬਰਾਉਂਦੇ ਹਨ। ਹੁਣ ਤੱਕ ਸੈਂਕੜਿਆਂ ਵਿੱਚੋਂ ਦੁਕਾਨਦਾਰਾਂ ਉੱਤੇ ਛਾਪੇਮਾਰੀ ਹੋਈ ਹੈ ਤੇ ਉਕਤ ਵਕੀਲ ਵੱਲੋਂ ਵਿਧਾਇਕ ਦੀ ਸ਼ਹਿ ਉੱਤੇ ਇਹਨਾਂ ਦੇ ਕਰੀਬ ਹੀ ਦੁਕਾਨਦਾਰਾਂ ਤੋਂ ਪੈਸੇ ਦਵਾਏ ਗਏ ਹਨ। ਸੋ ਆਪ ਜੀ ਨੂੰ ਨਿਮਰਤਾ ਸਹਿਤ ਬੇਨਤੀ ਹੈ ਕਿ ਦੁਕਾਨਦਾਰਾਂ ਨੂੰ ਇਸ ਡਰ ਦੇ ਮਾਹੌਲ ਵਿੱਚੋਂ ਕੱਢਿਆ ਜਾਵੇ ਤੇ ਉਕਤ ਅਧਿਕਾਰੀਆਂ ਵਿੱਚੋਂ ਜਿੰਨੀਆਂ ਵੀ ਛਾਪੇਮਾਰੀਆਂ ਕੀਤੀਆਂ, ਉਹਨਾਂ ਦੀ ਛਾਪੇਮਾਰੀਆਂ ਦੇ ਨਤੀਜਿਆਂ ਦੀ ਜਾਂਚ ਹੋਵੇ। ਜੋ ਵਕੀਲ ਇੰਨੇ ਇੱਜ਼ਤਦਾਰ ਕਿੱਤੇ ਨੂੰ ਕਲੰਕ ਲਗਾ ਕੇ ਵਿਚੋਲਗਿਰੀ ਕਰ ਰਿਹਾ ਹੈ, ਉਸ ਦੀ ਜਾਂਚ ਕੀਤੀ ਜਾਵੇ ਤੇ ਮੁੱਖ ਰੂਪ ਵਿੱਚ ਹਲਕਾ ਵਿਧਾਇਕ ਦੇ ਇਸ ਸਭ ਵਿੱਚ ਰੋਲ ਦੀ ਗੁਪਤ ਜਾਂਚ ਕੀਤੀ ਜਾਵੇ। ਵਿਧਾਇਕ ਦੀ ਉਕਤ ਵਕੀਲ ਨਾਲ GST ਵਿਭਾਗ ਦੇ ਅਧਿਕਾਰੀਆਂ ਨਾਲ ਆਪਸੀ ਕਾਲ ਡਿਟੇਲਾਂ ਦੀ ਵੀ ਜਾਂਚ ਕੀਤੀ ਜਾਵੇ ਜੀ, ਅਤੇ ਇਸ ਦੇ ਨਾਲ ਹੀ ਇਹ ਸਾਰੀ ਜਾਂਚ ਜ਼ਿਲ੍ਹੇ ਤੋਂ ਬਾਹਰ ਦੇ ਵਿਜੀਲੈਂਸ ਉੱਚ ਅਧਿਕਾਰੀਆਂ ਤੋਂ ਕਰਵਾਈ ਜਾਵੇ। ਵਿਧਾਇਕ ਵੱਲੋਂ ਕੀਤੇ ਜਾਂਦੇ ਭ੍ਰਿਸ਼ਟਾਚਾਰ ਦੇ ਹੋਰ ਵੀ ਕਈ ਮਾਮਲੇ ਹਨ। ਜੇਕਰ ਗੁਪਤ ਰੂਪ ਵਿੱਚ ਸੁਚੱਜੇ ਢੰਗ ਨਾਲ ਇਹਨਾਂ ਦੀ ਜਾਂਚ ਕੀਤੀ ਜਾਵੇ ਤਾਂ ਆਪ ਸਾਹਮਣੇ ਆ ਜਾਣਗੇ। ਉੱਥੋਂ ਦੇ ਵਿਧਾਇਕ ਦਾ ਇਹਨਾਂ ਨੇ ਜ਼ਿਕਰ ਕੀਤਾ ਤੇ ਇਲਜ਼ਾਮ ਲਗਾਇਆ ਕਿ ਕਿਵੇਂ ਉਹ ਦੁਕਾਨਦਾਰਾਂ ਤੇ GST ਦੀਆਂ ਰੇਡਾਂ ਮਰਵਾ ਕੇ ਬਾਅਦ ਦੇ ਵਿੱਚ ਆਪਣੇ ਹੀ ਬੰਦਿਆਂ ਰਾਹੀਂ ਸੈਟਿੰਗ ਕਰਦੇ ਆ। ਤਾਂ ਇਲਜ਼ਾਮ ਬੜੇ ਗੰਭੀਰ ਹੈ। ਇਸ ਵਿਸ਼ੇ ਦੇ ਉੱਤੇ ਅਸੀਂ ਉੱਥੋਂ ਦੇ ਵਿਧਾਇਕ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ, ਪਰ ਉਹਨਾਂ ਨੇ ਸਾਡਾ ਫੋਨ ਨਹੀਂ ਉਠਾਇਆ। ਪਰ ਸਵਾਲ ਇੱਥੇ ਖੜਾ ਹੁੰਦਾ ਹੈ, ਅਮਰਜੀਤ ਸਿੰਘ ਸੰਦੋਆ ਇਹ ਗੱਲ ਕਹਿੰਦੇ ਆ ਕਿ ਮੈਨੂੰ ਪਾਰਟੀ ਚੋਂ ਕੱਢਣ ਦਾ ਇੱਕ ਇਹ ਵੀ ਕਾਰਨ ਹੈ ਕਿ ਮੈਂ ਪਾਰਟੀ ਨੂੰ ਭ੍ਰਿਸ਼ਟਾਚਾਰ ਪ੍ਰਤੀ ਜਿਹੜੀ ਹੈ ਉਹ ਗੱਲ ਲਿਖੀ, ਉਲਟਾ ਮੇਰੇ ਉੱਤੇ ਕਾਰਵਾਈ ਹੋ ਗਈ। ਨਾਲ ਹੀ ਮੇਰੇ ਤੇ ਕਾਰਵਾਈ ਕੀ ਹੋਈ ਹੈ ਕਿ ਮੈਂ ਇੱਕ ਧਰਨੇ ਦੇ ਵਿੱਚ ਜੋ ਕਿ ਪੁਲਿਸ ਅਤੇ ਵਿਧਾਇਕ ਦੇ ਖਿਲਾਫ ਸੀ, ਉਸ ਵਿੱਚ ਪਹੁੰਚ ਗਿਆ, ਕਿਉਂਕਿ ਇਲਾਕੇ ਦੇ ਲੋਕਾਂ ਦੀ ਸਮੱਸਿਆ ਸੀ, ਐਕਸੀਡੈਂਟ ਨਾਲ ਸੰਬੰਧਿਤ ਮਾਮਲਾ ਸੀ, ਪਰ ਉੱਥੋਂ ਉਸੇ ਕਰਕੇ ਮੇਰੇ ਤੇ ਕਾਰਵਾਈ ਹੋਈ ਹੈ। ਤਾਂ ਹੁਣ ਉਹਨਾਂ ਨੇ ਐਡੀ ਵੱਡੀ ਜਿਹੜੀ ਪੁਰਾਣੀ ਚਿੱਠੀ ਵੀ ਸਾਹਮਣੇ ਕੱਢ ਲਿਆਂਦੀ ਹੈ ਕਿ ਮੇਰੇ ਉੱਤੇ ਕਾਰਵਾਈ ਹੋਣ ਦਾ ਕਾਰਨ ਇਕੱਲਾ ਧਰਨਾ ਹੀ ਨਹੀਂ, ਮੈਂ ਸੰਬੰਧਿਤ ਹਲਕੇ ਦੇ ਜਿਹੜੇ ਚੱਲ ਰਹੇ ਭ੍ਰਿਸ਼ਟਾਚਾਰ, ਵਿਧਾਇਕ ਦੀ ਸ਼ਹਿ ਤੇ ਚੱਲ ਰਹੇ ਭ੍ਰਿਸ਼ਟਾਚਾਰ। ਤਾਂ ਹੁਣ ਇਹ ਗੰਭੀਰ ਵਿਸ਼ਾ ਹੈ, ਜਾਂਚ ਦਾ ਵਿਸ਼ਾ ਹੈ ਕਿ ਅਮਰਜੀਤ ਸਿੰਘ ਸੰਦੋਆ ਦੇ ਇਲਜ਼ਾਮ ਕਿੰਨੇ ਕੁ ਸਹੀ ਨੇ, ਕਿ ਵਾਕਈ ਅਜਿਹਾ ਕੁਝ ਹੋ ਰਿਹਾ। ਚਰਚਾ ਛਿੜੀ ਸੀ ਪਿੱਛੇ ਜੇ ਕਿ ਦੁਕਾਨਦਾਰਾਂ ਤੇ GST ਦੀਆਂ ਰੇਡਾਂ ਬਹੁਤ ਵੱਜ ਰਹੀਆਂ ਨੇ, ਉਹ ਕਿਉਂ ਵੱਜ ਰਹੀਆਂ ਸੀ, ਕਾਰਨ ਕੀ ਸੀ, ਇਹ ਤਾਂ ਹੁਣ ਵਿਭਾਗ ਦੱਸ ਸਕਦਾ ਹੈ। ਪਰ ਜਿਸ ਤਰੀਕੇ ਨਾਲ ਅਮਰਜੀਤ ਸਿੰਘ ਸੰਦੋਆ ਚਿੱਠੀ ਲਿਖਦੇ ਨੇ ਤਾਂ ਸ਼ੱਕ ਜ਼ਾਹਰ ਹੁੰਦਾ ਹੈ ਕਿਤੇ ਬਾਕੀ ਹਲਕਿਆਂ ਵਿੱਚ ਤਾਂ ਨਹੀਂ ਅਜਿਹਾ ਕੋਈ ਚੱਲ ਰਿਹਾ, ਕਿਤੇ ਬਾਕੀ ਹਲਕਿਆਂ ਵਿੱਚ ਵੀ ਤਾਂ ਨਹੀਂ ਦੁਕਾਨਦਾਰਾਂ ਨੂੰ ਡਰਾ ਕੇ, ਇੱਕ ਪਾਸੇ ਦੁਕਾਨਦਾਰਾਂ ਤੋਂ ਜਿਹੜੇ ਗੈਂਗਸਟਰ ਫਰੌਤੀਆਂ ਮੰਗ ਰਹੇ ਆ, ਦੂਜੇ ਪਾਸੇ ਜੇਕਰ ਅਜਿਹਾ ਕੁਝ ਵਾਪਰ ਰਿਹਾ ਤਾਂ ਇਹਦਾ ਮਤਲਬ ਹੋਰ ਵੀ ਮੰਦਭਾਗਾ ਹੈ। ਦੁਕਾਨਦਾਰ ਜੋ ਕਿ ਪਹਿਲਾਂ ਹੀ ਮਸਾਂ ਆਪਣੀਆਂ ਕੰਮ ਧੰਦੇ ਚਲਾ ਰਹੇ ਆ, ਉਹਨਾਂ ਤੇ ਜੇਕਰ ਅਜਿਹਾ ਹੋਵੇਗਾ ਤਾਂ ਡਰ ਦਾ ਮਾਹੌਲ ਹੋਰ ਬਣੇਗਾ। ਹੁਣ ਇਸ ਤੇ ਜਵਾਬ ਤਾਂ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਸਰਕਾਰ ਨੇ ਦੇਣਾ ਹੈ, ਜਿਹੜੇ ਉੱਥੋਂ ਦੇ ਵਿਧਾਇਕ ਨੇ ਉਹਨਾਂ ਨੇ ਦੇਣਾ, ਪਰ ਅਸੀਂ ਤਾਂ ਸਵਾਲ ਕਰ ਸਕਦੇ ਹਾਂ ਜਿਹੜੀ ਸਾਡੇ ਸਾਹਮਣੇ ਚਿੱਠੀ ਆਈ ਹੈ।